ਦੀਵਾਲੀ ਦਾ ਤਿਉਹਾਰ ਨੇੜੇ ਆ ਰਿਹਾ ਹੈ ਤੇ ਪ੍ਰਦੂਸ਼ਣ ਮੁਕਤ ਦੀਵਾਲੀ ਮਨਾਉਣ ਦੇ ਲਈ NGT ਲਗਾਤਾਰ ਕੋਸ਼ਿਸ਼ ਕਰ ਰਹੀ ਹੈ। ਉੱਥੇ ਹੀ ਵਾਤਾਵਰਣ ਪ੍ਰੇਮੀ ਸੰਤ ਸੀਚੇਵਾਲ ਵੀ ਹਰ ਵਾਰ ਗ੍ਰੀਨ ਦੀਵਾਲੀ ਮਨਾਉਂਦੇ ਨੇ ਅਤੇ ਲੋਕਾਂ ਨੂੰ ਵੀ ਪ੍ਰਦੂਸ਼ਣ ਮੁਕਤ ਦੀਵਾਲੀ ਮਨਾਉਣ ਦੇ ਲਈ ਅਪੀਲ ਕਰਦੇ ਹੀ ਰਹਿੰਦੇ ਨੇ। ਇਸ ਵਾਰ ਵੀ ਪ੍ਰਦੂਸ਼ਣ ਮੁਕਤ ਦੀਵਾਲੀ ਮਨਾਉਣ ਲਈ ਲੋਕ ਰਿਪੀਟ ਇਸ ਵਾਰ ਵੀ ਪ੍ਰਦੂਸ਼ਣ ਮੁਕਤ ਦੀਵਾਲੀ ਮਨਾਉਣ ਪ੍ਰਤੀ ਲੋਕਾਂ ਨੂੰ ਪ੍ਰੇਰਿਤ ਕਰਨ ਦੇ ਲਈ ਸੰਤ ਸੀਚੇਵਾਲ ਦੁਆਰਾ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਦੀਵਾਲੀ ਤੇ ਲੋਕਾਂ ਨੂੰ ਪਟਾਕੇ ਨਾ ਚਲਾਉਣ ਤੇ ਜ਼ਿਆਦਾ ਤੋਂ ਜ਼ਿਆਦਾ ਪੌਦੇ ਲਗਾ ਕੇ ਗ੍ਰੀਨ ਦੀਵਾਲੀ ਮਨਾਉਣ ਦੀ ਅਪੀਲ ਕੀਤੀ ਹੈ।
ਆ ਰਹੀ ਹੈ ਦੀਵਾਲੀ ਦੇ ਉੱਪਰ, ਦੁਸਹਿਰੇ ਉੱਪਰ ਪੋਲਿਊਸ਼ਨ ਬਹੁਤ ਹੁੰਦਾ ਹੈ, ਤਾਂ ਤੁਹਾਡੇ ਵੱਲੋਂ ਹਰ ਵਾਰ ਮੈਸੇਜ ਦਿੱਤਾ ਜਾਂਦਾ ਹੈ ਗ੍ਰੀਨ ਦੀਵਾਲੀ ਦਾ।
ਇਹ ਦੀਵਾਲੀ ਜਿਹੜੀ ਹੈ ਹੁੰਦੀ ਗਰੀਨ ਹੈ, ਉਹਨੂੰ ਕਹਿੰਦੇ ਖੁਸ਼ੀ ਦਾ ਸੰਦੇਸ਼ ਹੈ। ਦੀਵਾਲੀ ਜਿਹੜਾ ਹੈ ਆਤਮਿਕ ਆਨੰਦ ਦਾ ਜਿਹੜਾ ਹੈਗਾ ਸੰਦੇਸ਼ ਹੈ, ਕਿਉਂਕਿ ਇੱਕ ਬਹੁਤ ਵੱਡੀ ਇਤਿਹਾਸਕ ਘਟਨਾ ਇਸ ਧਰਤੀ ਤੇ ਹੋਈ ਕਿ ਇਸ ਦਿਨ ਨੂੰ ਇਸੇ ਕਰਕੇ ਬੰਦੀ ਛੋੜ ਦੇ ਨਾਂ ਦੇ ਉੱਤੇ ਵੀ ਅਸੀਂ ਬੜੇ ਸਤਿਕਾਰ ਦੇ ਨਾਲ ਮਨਾਉਂਦੇ ਹਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ 52 ਰਾਜਿਆਂ ਸਮੇਤ ਗਵਾਲੀਅਰ ਦੇ ਕਿਲ੍ਹੇ ਚੋਂ ਮੁਕਤ ਹੋ ਕੇ, ਉਹਨਾਂ ਨੂੰ ਮੁਕਤ ਕਰਵਾ ਕੇ ਜਦੋਂ ਅੰਮ੍ਰਿਤਸਰ ਪਹੁੰਚੇ, ਜਿਹੜੇ ਗੁਰਸਿੱਖ ਅੱਖਾਂ ਵਸਾ ਕੇ ਗੁਰੂ ਦੇ ਦਰਸ਼ਨਾਂ ਦੀ ਉਡੀਕ ਕਰਦੇ ਸੀ, ਉਹਨਾਂ ਨੇ ਘੇ ਦੇ ਦੀਵੇ ਬਾਲ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਉਹਨਾਂ ਦੇ ਨਿਹਾਰ ਕੇ ਉਹ ਦੀਵਾਲੀ ਮਨਾਈ। ਇਸੇ ਤਰ੍ਹਾਂ ਹੀ ਤ੍ਰੇਤੇ ਯੁੱਗ ਦੇ ਅਵਤਾਰ ਰਾਮ ਭਗਵਾਨ ਜਦੋਂ ਅਯੁੱਧਿਆ 14 ਸਾਲ ਦੇ ਬਨਵਾਸ ਤੋਂ ਪਿੱਛੋਂ ਆਏ, ਉੱਥੇ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਘੇ ਦੇ ਦੀਵੇ ਬਾਲ ਕੇ ਉਹਨਾਂ ਦਾ ਸਨਮਾਨ ਕੀਤਾ। ਤੇ ਇਹ ਇੱਕ ਮਿਲਾਪ ਦਾ ਸੰਦੇਸ਼ ਹੈ, ਗੁਰੂ ਦੇ ਦਰਸ਼ਨਾਂ ਦਾ ਸੰਦੇਸ਼ ਹੈ। ਸੋ ਇਹਦੇ ਵਿੱਚ ਜਿਹੜਾ ਹੈਗਾ ਸਾਨੂੰ ਪਟਾਕੇ ਰਹਿਤ ਦੀਵਾਲੀ ਹੋਣੀ ਚਾਹੀਦੀ ਹੈ।
ਦੀਵਾਲੀ ਜਿਹੜੀ ਹੈਗੀ ਹੈ, ਇਹਦੇ ਵਿੱਚ ਪਟਾਕਿਆਂ ਦਾ ਕੋਈ ਅਰਥ ਨਹੀਂ। ਹੁਣ ਜੇ ਸੀਜ਼ਨ ਦੇ ਵਿੱਚੋਂ ਆਪਾਂ ਲੰਘ ਰਹੇ ਹਾਂ, ਜਿਹਦੇ ਵਿੱਚ ਕੋਵਿਡ ਦਾ ਆਪਾਂ ਸੀਜ਼ਨ ਕਹਿੰਦੇ ਹਾਂ, ਇਸ ਦੇ ਵਿੱਚ ਤਾਂ ਸਾਡੀ ਵਿਸ਼ੇਸ਼ ਜ਼ਿੰਮੇਵਾਰੀ ਬਣ ਗਈ ਹੈ, ਕਿਉਂਕਿ ਜਦੋਂ ਆਕਸੀਜਨ ਦੀ ਬਹੁਤ ਵੱਡੀ ਲੋੜ ਪੈਂਦੀ ਹੈ, ਜਿਹਨੂੰ ਇਹ ਬਿਮਾਰੀ ਫੇਫੜਿਆਂ ਨੂੰ ਲੱਗ ਜਾਂਦੀ ਹੈ, ਤੇ ਉਹ ਆਪਣੇ ਕੋਲ ਕਿੰਨੇ ਕੁ ਪ੍ਰਬੰਧ ਹੈਗੇ ਉਹਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। ਤੇ ਇਸ ਟਾਈਮ ਦੇ ਵਿੱਚ ਅਸੀਂ ਕਹਿੰਦੇ ਜਿਹੜੀ ਹੈਗੀ ਆ, ਸਾਡੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਰਾਲੀ ਨੂੰ ਅੱਗ ਨਾ ਲਾਈਏ, ਨਾ ਹੀ ਪਟਾਕੇ ਚਲਾਈਏ। ਦੋਨੋਂ ਚੀਜ਼ਾਂ ਤੋਂ ਅਸੀਂ ਪਰਹੇਜ਼ ਕਰੀਏ। ਪਟਾਕੇ ਚਲਾਉਣਾ ਤਾਂ ਬਿਲਕੁਲ ਗੈਰ ਵਾਜਬ ਆ। ਰੁਪਈਏ ਲਾ ਕੇ ਉਹਨਾਂ ਨੂੰ ਅੱਗ ਲਾ ਕੇ ਖੜਕਾ ਕਰਨਾ, ਏਅਰ ਪੋਲੂਸ਼ਨ ਤੇ ਸਾਊਂਡ ਪੋਲੂਸ਼ਨ। ਸੋ ਉਹਦੇ ਨਾਲ ਜੋ ਇਸ ਵੇਲੇ ਸਾਡਾ ਸਮਾਜ ਪਹਿਲਾਂ ਹੀ ਇਹਨਾਂ ਦੇ ਵਿੱਚ ਇਹੋ ਜਿਹੇ ਭਿਆਨਕ ਬਿਮਾਰੀ ਦੇ ਵਿੱਚੋਂ ਲੰਘ ਰਿਹਾ। ਖੁਸ਼ੀਆਂ ਮਨਾਓ, ਘੇ ਦੇ ਦੀਵੇ ਬਾਲੋ, ਮਹਾਰਾਜ ਨੂੰ ਯਾਦ ਕਰੋ, ਗੁਰਦੁਆਰੇ ਜਾਓ, ਘਰ ਵਿੱਚ ਬੈਠ ਕੇ ਕੀਰਤਨ ਸਰਵਣ ਕਰੋ, ਗੁਰੂ ਘਰੇ ਵਿੱਚ ਜਿੱਥੇ ਮਰਜ਼ੀ ਤੁਸੀਂ ਜਿਹੜੇ ਹੈਗੇ ਜੁੜ ਸਕਦੇ ਆ, ਤੁਹਾਡੇ ਕੋਲ ਸਾਧਨ ਹੈਗੇ ਆ, ਪਰ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਓ। ਇਹਨਾਂ।